ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਤੰਦਰੁਸਤ ਰਹੋ, ਹੱਸਦੇ ਤੇ ਵਸਦੇ ਰਹੋ। ਹੁਣ ਜੀ ਭਾਂਡੇ ਮਾਂਜ ਰਹੇ ਸੀਗੇ ਤੇ ਘਰ ਦੇ ਕੰਮ ਤੁਹਾਨੂੰ ਪਤਾ ਸਾਰਾ ਦਿਨ ਹੀ ਚੱਲਦੇ ਰਹਿੰਦੇ ਨੇਗੇ। ਬੱਚੇ ਹੋਣ ਘਰੇ ਤੇ ਫਿਰ ਭਾਂਡੇ ਨਾ ਹੋਣ, ਇਹ ਕਿਵੇਂ ਹੋ ਸਕਦਾ ਹੈਗਾ? ਸਾਰਾ ਦਿਨ ਕੰਮ ਚੱਲਦੇ ਰਹਿੰਦੇ। ਚਲੋ ਜੀ, ਕੰਮ ਤਾਂ ਕਰਮਾਂ ਵਾਲਿਆਂ ਦੇ ਮਿਲਦੇ ਨੇ। ਲੋਕ ਕੰਮਾਂ ਵਾਸਤੇ ਕੈਨੇਡਾ ਤੱਕ ਪਹੁੰਚ ਗਏ, ਆਪਣੀ ਘਰੇ ਹੀ ਕੈਨੇਡਾ ਜੀ। ਹੋਰ ਜੀ ਤੁਸੀਂ ਸੁਣਾਓ, ਸਾਰੇ ਠੀਕ ਹੋ? ਵਧੀਆ। ਸਾਰੇ ਵੀਵਰਜ ਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਇਹੀ ਵੀ ਅਰਦਾਸ ਕਰਦੇ ਆਂਗੇ। ਤੇ ਸਾਡੀਆਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਜੀ ਤੇ ਸਹਿਯੋਗ ਦਿਓ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਸ਼ੇਅਰ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਹੌਸਲਾ ਵੱਧਦਾ ਹੈਗਾ ਤੇ ਅੱਗੇ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈਗਾ। ਹੁਣ ਜੀ ਪਸ਼ੂਆਂ ਨੂੰ ਬੰਨ੍ਹਣ ਆ ਗਏ ਸੀਗੇ। ਸਵੇਰੇ ਧੁੱਪ ਆ ਜਾਂਦੀ ਹੈਗੀ ਇੱਧਰਲੇ ਪਾਸੇ ਤੇ ਸ਼ਾਮੇ ਪਸ਼ੂਆਂ ਨੂੰ ਬੰਨ੍ਹਣ ਲੱਗੇ ਹੈਗੇ। ਥੋੜ੍ਹਾ ਜਿਹਾ ਮੈਂ ਗੋਹਾ ਹਜੇ ਠਹਿਰ ਕੇ ਚੱਕੂੰਗੀ। ਮੈਂ ਕਿਹਾ ਚਲੋ ਜਦੋਂ ਮੈਨੂੰ ਐਂ ਹੁੰਦਾ ਵੀ ਸਾਰੇ ਜਦੋਂ ਪਸ਼ੂ ਅੰਦਰ ਬੰਨ੍ਹ ਤੇ ਫਿਰ ਅੰਦਰ ਬਾਹਰ ਵਾਲਾ ਮੈਂ ਇਕੱਠਾ ਹੀ ਚੱਕ ਦਿੰਦੀ ਹੁੰਦੀ ਹੈਗੀ, ਇਸ ਲਈ ਉਹ ਗੋਹਾ ਨਾ ਹਜੇ ਰਾਤ ਵਾਲਾ ਰਹਿੰਦਾ ਸੀ ਤੇ ਮੈਂ ਕਿਹਾ ਚੱਲ ਜਦੋਂ ਅਸੀਂ ਪਸ਼ੂਆਂ ਨੂੰ ਇੱਕ ਵਾਰੀ ਇੱਧਰ ਕਰ ਦਾਂਗੇ, ਫਿਰ ਗਿਆਰਾਂ ਕੁ ਵਜੇ ਅੰਦਰ ਬੰਨ੍ਹ ਕੇ ਫਿਰ ਸਾਰਾ ਹੀ ਦੋਨਾਂ ਥਾਵਾਂ ਦਾ ਇਕੱਠਾ ਸੁੱਟ ਦਿੰਦੇ ਹੈਗੇ, ਕਿਉਂਕਿ ਕੋਲ ਹੀ ਰੂੜੀ ਹੈ ਜੀ, ਕਿਹੜਾ ਦੂਰ ਜਾਣਾ ਹੁੰਦਾ ਹੈਗਾ। ਤੇ ਫਿਰ ਬਸ ਦੋ ਮਿੰਟ ਲੱਗਦੇ ਨੇਗੇ ਸਾਰੇ। ਤੇ ਸਰਦਾਰ ਜੀ ਇਹ ਪਸ਼ੂਆਂ ਨੂੰ ਅਸੀਂ ਨਵਾਉਣ ਵਾਸਤੇ ਜਗ੍ਹਾ ਬਣਾਈ ਹੈ ਇੱਥੇ ਤੇ ਉਹਦੀ ਨਾਲੀ ਬਣਾ ਰਹੇ ਨੇਗੇ ਵੀ ਪਾਣੀ ਨਿਕਲ ਜੂਗਾ ਵਿੱਚੋਂ, ਵਿੱਚ ਦੀ ਚਿੱਕੜ ਨਹੀਂ ਹੋਇਆ ਕਰੂਗਾ। ਤੇ ਮਿਸਤਰੀ ਜੀ ਨੇ ਸਾਡੇ ਤੇ ਸਵੇਰ ਦੇ ਇਹ ਨਾਲੀ ਪੱਟਣ ਲੱਗੇ ਹੋਏ ਨੇ। ਇੱਥੇ ਪੱਕੀ ਨਾਲੀ ਬਣਾਉਣੇ ਹੈਗੇ ਵੀ ਚਿੱਕੜ ਨਹੀਂ ਹੋਇਆ ਕਰੂ ਜਦੋਂ ਪਸ਼ੂਆਂ ਨੂੰ ਨਵਾਉਣਾ ਹੋਇਆ ਕਰੂਗਾ। ਤੇ ਲੋ ਜੀ, ਹੁਣ ਇਹਨਾਂ ਨੂੰ ਕਰਦੇ ਹਾਂ ਛਾਵੇਂ। ਇਹ ਸਾਡੇ ਪਹੁੰਚ ਗਏ ਸੀਰੀ ਜੀ।
ਇਹ ਮੇਰੀ ਕਰਮੋ ਹੈ ਜੀ, ਮੇਰੀ ਮੱਝ ਦਾ ਨਾਂ ਕਰਮੋ ਹੈ। ਇਹ ਬਹੁਤ ਸਿਆਣੀ ਹੈਗੀ ਅਤੇ ਇਹਨੂੰ ਮੈਂ ਹੁਣ ਛਾਵੇਂ ਬੰਨੂਗੀ ਜੀ ਉੱਧਰ, ਅਤੇ ਫਿਰ ਉੱਥੇ ਗਿਆਰਾਂ ਕੁ ਵਜੇ ਤੱਕ ਛਾਂ ਰਹਿੰਦੀ ਹੈਗੀ, ਫਿਰ ਅੰਦਰ ਬੰਨ੍ਹ ਦਿਆਂਗੇ। ਹਜੇ ਸਿਰਕੀ ਵਾਲਾ ਇਹ ਬਰਾਂਡੇ ਵਿੱਚ ਬੰਨ੍ਹਣ ਨਹੀਂ ਲੱਗੇ, ਕਿਉਂਕਿ ਉੱਥੇ ਫਰਸ਼ ਲਾਇਆ ਹੋਇਆ ਜਿਹੜਾ ਥੋੜ੍ਹਾ ਥੋੜ੍ਹਾ ਅੱਗੇ, ਉਹ ਸੁੱਕਿਆ ਨਹੀਂ ਹਜੇ। ਜਦੋਂ ਸੁੱਕੂਗਾ ਅਤੇ ਫਿਰ ਉਹ ਸਾਰੇ ਪਸ਼ੂ ਉਹਦੇ ਵਿੱਚ ਬੰਨ੍ਹ ਦਿਆ ਕਰਾਂਗੇ। ਹੁਣ ਕੇਰਾਂ ਉਸੇ ਬਰਾਂਡੇ 'ਚ ਹੀ ਬੰਨ੍ਹਦੇ ਆ, ਪਹਿਲਾਂ ਵਾਲੇ 'ਚ ਹੀ। ਸਰਦਾਰ ਜੀ ਨਾਲ ਹੈਲਪ ਕਰਾਣੇ ਆ ਗਏ, ਬਾਈ ਜੀ ਆ ਗਏ ਸਾਡੇ। ਅਤੇ ਇਹ ਮੇਰੀ ਰਾਵੀ ਹੈ ਜੀ, ਮੈਂ ਰਾਵੀ ਨੂੰ ਬੰਨ੍ਹਣ ਲੱਗੀ ਹਾਂ। ਅਤੇ ਹੁਣ ਮੈਂ ਖੋਲੂੰਗੀ ਭੂਰੀ, ਇਹਦਾ ਨਾਮ ਮੈਂ ਭੂਰੀ ਰੱਖਿਆ ਹੋਇਆ ਜੀ। ਮੇਰੀ ਝੋਟੀ ਹੈ ਇਹ, ਇਹਨੂੰ ਮੈਂ ਭੂਰੀ ਬੋ ਕਹਿ ਕੇ ਬੁਲਾਉਂਦੀ ਹੁੰਦੀ ਹਾਂ। ਇਹ ਵੀ ਬਹੁਤ ਸਿਆਣੀ ਹੈ ਜੀ, ਇਸ ਤਰ੍ਹਾਂ ਨਹੀਂ ਗਾ। ਪਸ਼ੂਆਂ ਨਾਲ ਤਾਂ ਜੀ ਜੇ ਤੁਸੀਂ ਪਿਆਰ ਬਣਾ ਲਓਗੇ ਤਾਂ ਇਹ ਪਿਆਰ ਬਣਾ ਕੇ ਰੱਖਣਗੇ, ਜੇ ਤੁਸੀਂ ਆਪ ਨਫ਼ਰਤ ਕਰੋਗੇ ਤਾਂ ਇਹ ਨਫ਼ਰਤ ਕਰਨਗੇ, ਕਿਉਂਕਿ ਇਹ ਬਹੁਤ ਸਮਝਦਾਰ ਹੁੰਦੇ ਨੇਗੇ। ਇਹ ਦਿਲ ਦੀ ਟੈਲੀਪੈਥੀ ਨੂੰ ਸਮਝਦੇ ਨੇਗੇ। ਜੇ ਆਪਣੇ ਅੰਦਰ ਇਹਨਾਂ ਪ੍ਰਤੀ ਪਿਆਰ ਹੋਊਗਾ ਤਾਂ ਇਹ ਆਪਣੇ ਨਾਲ ਵੀ ਪਿਆਰ ਨਾਲ ਹੀ ਪੇਸ਼ ਆਉਂਦੇ ਹੁੰਦੇ ਨੇ। ਜੇ ਆਪਾਂ ਇਹਨਾਂ ਨੂੰ ਨਫ਼ਰਤ ਕਰਾਂਗੇ ਤਾਂ ਇਹ ਉਸ ਹਿਸਾਬ ਨਾਲ ਆਪਣੇ ਨਾਲ ਪੇਸ਼ ਆਉਂਦੇ ਨੇਗੇ। ਮੈਨੂੰ ਪਸ਼ੂਆਂ ਦਾ ਬਹੁਤ ਸ਼ੌਂਕ ਹੈ ਜੀ ਅਤੇ ਮੈਂ ਆਪਣੇ ਹਿਸਾਬ ਨਾਲ ਹੀ ਰੱਖੇ ਹੋਏ ਨੇਗੇ, ਬਿਲਕੁਲ ਤੰਗ ਨਹੀਂ ਕਰਦੇ ਗੇ। ਹਾਂਜੀ, ਅੱਜ ਬਣਾਉਣ ਲੱਗੇ ਜੀ ਅੰਡਰ ਸ਼ਰਟਾਂ, ਕਿਸੇ ਭੈਣ ਦੀਆਂ ਸੀਗੀਆਂ ਤੇ ਉਹ ਕਹਿੰਦੀ ਆ ਦੇਖੋ ਇਸ ਤਰ੍ਹਾਂ ਘਰੇ ਹੀ ਬਣਾਈਆਂ ਨੇ ਵੀ ਅੰਡਰ ਸ਼ਰਟਾਂ ਇਹ, ਤੇ ਉਹ ਕਹਿੰਦੀ ਬਣਾ ਕੇ ਦਿਓ। ਕੋਈ ਭੈਣ ਗਲ ਪੈ ਗਈ, ਫਿਰ ਬਣਾਉਣੀਆਂ ਪਈਆਂ ਜੀ। ਵੈਸੇ ਉਹ ਕੰਮਾਂ ਟਾਈਮ ਬਹੁਤ ਘੱਟ ਸੀਗਾ, ਐਮਰਜੈਂਸੀ ਬਣਾਉਣੀਆਂ ਪੈ ਗਈਆਂ।
ਖੜ ਜਾ ਕਰਾ ਤੂੰ। ਟੋਕਰਾ ਕਿੱਥੇ ਆ? ਉਹਨਾਂ ਜ਼ਰੂਰੀ ਹੈ ਬਾਹਰ ਪਾਵਾਂ।
ਕੋਲੇ ਜਾ ਕਰ ਲੱਗਣਾ, ਉਹ ਤੇ ਕਿੱਲੇ ਵਾੜ ਤੇ ਖੜ ਜਾਣਾ।
ਜ਼ੂਮ ਕਰ ਲਿਆ ਜ਼ੂਮ।
ਲੈ ਲੈ ਗਾਲਾਂ। ਚੌਕੀ ਵਾਲੀਆਂ ਗੋਲੀਆਂ ਸੀ, ਚੌਕੀ ਵਾਲੀਆਂ। ਕੰਮ ਤਾਂ ਕਰਤਾ ਬਲੌਗਾਂ ਨੇ। ਓਏ।
ਹਾਂ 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 ਹਾਂ, ਤੂੰ ਪੈਰ ਰੱਖੀ ਜਾ ਵਿੱਚ ਸੜੀ। ਲੈ ਦਾਣਾ ਪਾ ਕੇ
ਮੈਂ ਪਾ ਦਾਂ।
ਚਲ ਮੈਂ ਪਾ ਦਾਂ। ਛੱਤਰ ਪੈਣਗੇ ਤੇਰੇ, ਕੁੱਟ ਪਊ ਤੇਰੇ ਨਾਲ ਵੀ।
ਮੰਮੀ ਨੇ ਬੱਠਲ ਜੀ ਕਰਤੀਆਂ ਮਿੰਗਰਾਂ ਦੀਆਂ।
ਰਾਵੀ, ਰਾਵੀ, ਸਾਡੀ ਰਾਵੀ।
ਰਾਵੀ ਰਾਵੀ ਓ ਰਾਵੀ ਰਾਵੀ। ਹੋਏ। ਪੱਟੇ ਨੂੰ ਸੁਆਹ ਦਾ ਮੱਲ ਬਣੂਗਾ ਤਾਂ ਹੀ।
ਰਾਵੀ ਰਹਿ ਗਈ ਵਿਚਾਰੀ।
ਆਉਂਗੀ ਰਾਵੀ ਨੂੰ। ਛੱਡ ਦੇ ਕਿਤਨਾ ਦੂਜਾ ਲਾਉਂਦਾ ਹੈ ਨਹੀਂਗਾ ਆ ਪਾ ਲੈਂਦਾ।
ਹੈਗਾ ਆ ਪਿਆ।
ਚਲ ਬਸ।